ਜੈਸਾ ਜਨਾਵੈ ਤੈਸਾ ਨਾਨਕ ਜਾਨ।
ਹਾਂ, ਉਹ ਜਿਸ ਤੇ ਕਿਰਪਾ ਕਰਕੇ ਆਪਣੇ ਬਾਰੇ ਵਿੱਚ ਜੈਸਾ ਜਨਾਵੈ, ਜਿਸ ਤਰ੍ਹਾਂ ਜਨਾ ਦਿੰਦਾ ਕਿ ਮੈਂ ਇਸ ਤਰ੍ਹਾਂ ਦਾ ਹਾਂ, ਤੈਸਾ ਨਾਨਕ ਜਾਣ, ਲੋਕ ਉਹਦੇ ਬਾਰੇ ਉਸ ਤਰ੍ਹਾਂ ਜਾਣ ਲੈਂਦੇ ਨੇ। ਦੇਖੋ, ਜਿਵੇਂ ਹੁਣ ਇੱਕ ਉਦਾਹਰਨ ਆਪਾਂ ਕਿਸੇ ਨੂੰ ਦੱਸੀਏ ਮੈਂ ਇਸ ਤਰ੍ਹਾਂ ਦਾ, ਮੈਂ ਹੁਣ ਕਿਸੇ ਨੂੰ ਦੱਸਾਂ ਵੀ ਮੈਂ ਇਸ ਤਰ੍ਹਾਂ ਇੰਝ ਰਹਿਣਾ, ਆਹ ਕਰਦਾ, ਤੇ ਉਹ ਬੰਦਾ ਮੇਰੇ ਬਾਰੇ ਉਸ ਤਰ੍ਹਾਂ ਹੀ ਜਾਣੇਗਾ। ਮੈਂ ਕਿਸੇ ਨੂੰ ਕਹਿ ਮੈਂ ਚੰਗਾ, ਤੇ ਉਹਨੇ ਕਹਿਣਾ ਚੰਗਾ। ਵੈਸੇ ਮੈਂ ਘੱਟ ਕਹਿਣਾ ਕਿਉਂਕਿ ਅਸੀਂ ਮਾੜੇ। ਜ਼ਿਆਦਿਆਂ ਨੂੰ ਕਹੋ ਵੀ ਅਸੀਂ ਮਾੜੇ ਹਾਂ, ਤੇ ਲੋਕ ਆਪਣੇ ਬਾਰੇ ਉਸ ਤਰ੍ਹਾਂ ਦੀ ਦ੍ਰਿਸ਼ਟੀ ਰੱਖ ਲੈਣਗੇ। ਸੋ ਇਸ ਤਰ੍ਹਾਂ ਪਰਮਾਤਮਾ ਨੂੰ ਉਹ ਜਿਸ ਤਰ੍ਹਾਂ ਕਿਸੇ ਨੂੰ ਜਣਾ ਰਿਹਾ, ਇੱਕ ਉਹਨੂੰ ਕਹਿ ਰਿਹਾ ਕਿ ਪਰਮਾਤਮਾ ਸਭ ਤੋਂ ਉੱਚੇ ਹੈ, ਉਸ ਤੋਂ ਪਰੇ ਕੁਝ ਵੀ ਨਹੀਂ। ਇੱਕ ਨੂੰ ਨੇ ਇੰਜ ਜਣਾ ਦਿੱਤਾ, ਤੇਰਾ ਪਾਲਣਹਾਰਾ, ਤੈਨੂੰ ਸਾਂਭਣਹਾਰਾ, ਸਭ ਕੁਝ ਮੈਂ ਆ, ਉਹਦੇ ਹੱਥ ਜੁੜ ਗਏ। ਇੱਕ ਨੂੰ ਉਹਨੇ ਜਣਾ ਦਿੱਤਾ, ਨਹੀਂ ਤੂੰ ਹੀ ਹੈ ਸਭ ਕੁਝ। ਉਹ ਕਹਿੰਦਾ ਨਹੀਂ, ਰੱਬ ਨਾਂ ਦੀ ਕੋਈ ਸ਼ੈ ਹੀ ਨਹੀਂ, ਪਰਮਾਤਮਾ ਕਿਹੜਾ ਰੱਬ, ਕਿਹੜਾ ਪਰਮਾਤਮਾ, ਉਹ ਨਾਸਤਕ ਹੋ ਗਿਆ। ਫਿਰ ਜਿਸ ਹੈ ਜਨਾਵੈ, ਜਿਹਨੂੰ ਜਿੰਨਾ ਕੁ ਜਨਾ ਦਿੰਦਾ, ਕਿਸੇ ਨੂੰ ਉਹਦੇ ਬਾਰੇ ਬਿਲਕੁਲ ਰੰਚਕ ਮਾਤਰ ਜੇ ਜਿਵੇਂ ਕਹਿ ਲਓ ਇੱਕ ਮਿੱਟੀ ਦੇ ਦਾਣੇ ਜਿੰਨਾ ਵੀ ਨਹੀਂ ਪਤਾ, ਤੇ ਕਿਸੇ ਨੂੰ ਓਨਾ ਕੁ ਪਤਾ, ਕਿਸੇ ਨੂੰ ਹੋਰ ਜ਼ਿਆਦਾ ਪਤਾ। ਇਹ ਨਹੀਂ ਕਿ ਜਿਹਨੂੰ ਉਹਦੇ ਬਾਰੇ ਕੁਝ ਜ਼ਿਆਦਾ ਪਤਾ ਹੈ ਤੇ ਉਹ ਕਵੇ ਵੀ ਮੇਰੀ ਵਿਦਵਤਾ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ, ਮੈਨੂੰ ਤਾਂ ਉਹਦੇ ਬਾਰੇ ਜ਼ਿਆਦਾ ਪਤਾ ਲੱਗਾ। ਨਹੀਂ ਭਲਿਆ, ਇੱਥੇ ਤੇ ਉਹ ਵੀ ਨੇ ਜਿਹੜੇ ਕੋਰੇ ਅਨਪੜ੍ਹ ਨੇ ਪਰ ਤੇਰੇ ਤੋਂ ਜ਼ਿਆਦਾ ਪਰਮਾਤਮਾ ਬਾਰੇ ਜਾਣਦੇ ਹੀ ਹੋ, ਤੇ ਇੱਥੇ ਉਹ ਵੀ ਨੇ ਜਿਹੜੇ ਬਹੁਤ ਪੜ੍ਹੇ ਲਿਖੇ ਨੇ ਪਰ ਪਰਮਾਤਮਾ ਬਾਰੇ ਕੱਖ ਵੀ ਨਹੀਂ ਪਤਾ। ਇਹ ਭਾਵ ਕਿਤਾਬਾਂ ਪੜ੍ਹ ਕੇ ਉਹਦੇ ਬਾਰੇ ਜਾਣਿਆ ਨਹੀਂ ਜਾ ਸਕਦਾ ਜਿੰਨਾ ਚਿਰ ਉਹਦੇ ਨਾਲ ਸਾਂਝ ਨਹੀਂ ਪੈਂਦੀ। ਅਸਲ ਸਭ ਤੋਂ ਸਹੀ ਜਾਣਿਆ ਉਹੀ ਜਾਣਾ ਜਿਹਦਾ ਜਿਹੜਾ ਉਹ ਆਪ ਦੱਸੇਗਾ ਮੈਂ ਇਸ ਤਰ੍ਹਾਂ ਦਾ, ਮੈਂ ਦੱਸ ਦਿੱਤਾ ਰੱਬ ਇਸ ਤਰ੍ਹਾਂ ਦਾ, ਹੋ ਸਕਦਾ ਇਹਦੇ 'ਚ ਝੂਠ ਹੋਵੇ। ਜਦੋਂ ਅਭਿਆਸ ਕਰੀਏ, ਸੁਰਤ ਟਿਕ ਕੇ ਕਿਤੇ ਸਿਮਰਨ ਕਰੀਏ, ਫਿਰ ਜੋ ਕੁਝ ਪਰਮਾਤਮਾ ਆਪ ਦੱਸਦਾ ਨਾ ਕਿ ਮੇਰੀ ਆਹ ਖੇਡ, ਮੇਰੀ ਆਹ ਲੀਲਾ, ਬਸ ਫਿਰ ਉਹ ਜਿਵੇਂ ਕਹਿ ਲਓ ਵੀ ਸੌ ਪਰਸੈਂਟ ਸੱਚ ਹੈ, ਇਸ ਦੇ ਉੱਪਰ ਨਹੀਂ ਵਿਚਾਰ ਹੈ। ਜਿਹੜਾ ਦੂਜਾ ਦੱਸੇਗਾ ਹੋ ਸਕਦਾ ਉਹਦੀ ਆਪਣੀ ਕਿਆਸ ਹੋਵੇ, ਅੰਦਾਜ਼ਾ ਹੋਵੇ। ਖੈਰ ਮੁੱਕਦੀ ਗੱਲ ਸਾਹਿਬ ਕਹਿੰਦੇ ਜਿਸ ਹੈ ਜਨਾਵੈ ਤੈਸਾ ਨਾਨਕ ਜਾਨ, ਜਿਸ ਤਰ੍ਹਾਂ ਉਹ ਜਨਾਉਂਦਾ ਹੈ ਮੈਂ ਇਸ ਤਰ੍ਹਾਂ ਦਾ ਹਾਂ। ਭਗਤਾਂ ਨੂੰ, ਪਿਆਰਿਆਂ ਨੂੰ, ਅਭਿਆਸੀਆਂ ਨੂੰ, ਜਗਿਆਸੂਆਂ ਨੂੰ ਉਸ ਤਰ੍ਹਾਂ ਉਹ ਪਤਾ ਲੱਗਦਾ ਹੈ। ਸਾਰੇ ਜਿੰਨੇ ਵੀ ਬੈਠੇ ਆ, ਜਿੰਨੇ ਸੁਣਦੇ ਆ, ਅਸੀਂ ਪਰਮਾਤਮਾ ਬਾਰੇ ਸਾਡਾ ਸਭ ਦਾ ਵੱਖਰਾ ਨਜ਼ਰੀਆ ਹੈ। ਕੋਈ ਕਿਸ ਤਰ੍ਹਾਂ ਸੋਚ ਰਿਹਾ ਮਹਾਰਾਜ ਦੇ ਪ੍ਰਤੀ, ਕੋਈ ਕਿਸ ਤਰ੍ਹਾਂ, ਕੋਈ ਕਿਸ ਭਾਵਨਾ ਨਾਲ ਆਇਆ, ਕੋਈ ਕਿਸ ਨਜ਼ਰੀਏ ਨਾਲ ਮਹਾਰਾਜ ਨੂੰ ਵੇਖਦਾ ਹੋਏਗਾ। ਸੋ ਖੈਰ ਮੁੱਕਦੀ ਗੱਲ ਮਹਾਰਾਜ ਕਹਿੰਦੇ ਜਿਸ ਨੂੰ ਇਹ ਦਾਤ ਦਿੰਦਾ ਹੈ ਤੇ ਆਪਣਾ ਸਰੂਪ ਜਿਸ ਤਰ੍ਹਾਂ ਵਿਖਾ ਦਿੰਦਾ। ਹੁਣ ਪੰਡਤ ਸ਼ਿਵ ਦੱਤ ਨੂੰ ਜਦੋਂ ਕੰਗਣ ਘਾਟ ਦਰਸ਼ਨ ਕਰਨ ਜਾਂਦੇ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਸਰੂਪ ਰਾਮ ਰੂਪ ਦੇ ਵਿੱਚ ਦਿਖਾ ਦਿੱਤਾ, ਮੇਰਾ ਸਰੂਪ ਇਹ ਹੈ। ਹੁਣ ਉਹਨੂੰ ਇਹ ਦਿਸਦਾ ਪਿਆ ਤੇ ਨਾਲ ਜਿਹੜੇ ਹੋਰ ਖੇਡਦੇ ਹੋਰ ਬੈਠੇ ਨੇ ਉਹਨਾਂ ਨੂੰ ਗੋਬਿੰਦ ਰਾਏ ਦੇ ਰੂਪ 'ਚ ਦਿਸਦਾ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਨੇ ਆਏ ਹੋਏ ਪੰਡਤ ਨੂੰ ਵਿਸ਼ਨੂੰ ਰੂਪ ਵਿੱਚ ਦਿਸਦੇ ਪਏ ਨੇ, ਕਿਉਂਕਿ ਉਹਦੀ ਭਾਵਨਾ ਸੀ। ਉਹਨੂੰ ਮਹਾਰਾਜ ਨੇ ਜਨਾਇਆ ਮੇਰਾ ਸਰੂਪ ਵਿਸ਼ਨੂੰ ਵਾਲਾ, ਤੇ ਸੰਗਤ ਬੈਠੀ ਤੇ ਉਹ ਕਹਿ ਰਹੀ ਹੈ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਸੋ ਇੰਜ ਦਾਤਾ ਜੀ ਇੱਥੇ ਸਮਝਾਉਂਦੇ ਹਨ, ਜਿਵੇਂ ਜਨਾਉਂਦਾ ਉਵੇਂ ਦਿਸਦਾ ਹੈ।